ਜਿਹੜੀ ਟੀਮ ਖੇਡਣਾ ਚਾਹੁੰਦੀ ਹੈ ਗਰਾਊਂਡ 'ਚ ਆ ਜਾਓ, ਜੇ ਕੋਈ ਨਹੀਂ ਖੇਡਣਾ ਚਾਹੁੰਦੀ ਇੱਥੇ ਅਸੀਂ ਜਕਾਰਾ ਲਾ ਦਿੰਨੇ ਬਾਈ, ਕੋਈ ਚੱਕਰ ਨਹੀਂ। ਸਾਡੇ ਪਿੰਡ ਵਾਲੇ ਵੀ ਨਹੀਂ ਆਉਂਦੇ, ਕੋਈ ਚੱਕਰ ਨਹੀਂ ਹੈਗਾ ਐਡਾ। ਗੱਲ ਕਰ, ਤੁਸੀਂ ਟੂਰਨਾਮੈਂਟ ਖਰਾਬ ਕਰਦੇ ਹੋ ਥਾਂ ਥਾਂ ਤੇ ਜਾ ਕੇ। ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਬਾਈ ਮੰਨ ਕੇ ਸਿਆਣੇ ਬਣ ਜਾਓ, ਮੈਚ ਖੇਡੋ। Live ਦੇ ਵਿੱਚ ਟਾਈਆਂ ਪਾਈਆਂ, ਅਸੀਂ ਕੋਈ ਲੁੱਚਪਣਾ ਨਹੀਂ ਕਰਦੇ, ਸਹੁੰ ਖਾਣ ਨੂੰ ਤਿਆਰ ਆ ਅਸੀਂ, ਜਿੱਥੇ ਮਰਜ਼ੀ ਸਹੁੰ ਘਟਾ ਲਓ, Live ਦੇਖ ਲਓ। ਅੱਧੇ ਕਹਿੰਦੇ Live ਮੰਨੋ, ਅੱਧੇ ਕਹਿੰਦੇ Live ਹੀ ਨਹੀਂ ਮੰਨਦੇ ਅਸੀਂ, ਦੱਸ ਲੈ।
ਹੈਲੋ ਹੈਲੋ, ਹਾਂ ਬਈ, ਆਹ ਜਿਹੜੀਆਂ ਟੀਮਾਂ ਕੁਆਟਰ ਦੀਆਂ ਟਾਈਆਂ ਪਈਆਂ, ਲੈਬ ਦੇ ਵਿੱਚ ਪਾਈਆਂ, ਬਕਾਇਦਾ ਬੋਲ ਬੋਲ ਪਾਈਆਂ। ਕਾਂਤੀ ਤਾਜੋ ਨੇ ਦੋ ਤਿੰਨ ਵਾਰ ਬੋਲਿਆ ਵੀ ਇਹ ਲੈਬ ਕੱਢ ਕੇ ਦੇਖ ਲਓ। ਸਾਡੀ ਕੋਈ ਕਿਸੇ ਟੀਮ ਨਾਲ ਨਾ ਕੋਈ ਸਾਡੀ ਆਪਦੀ ਟੀਮ ਹੈ, ਅਸੀਂ ਸਾਰੀ ਟੀਮਾਂ ਦਾ ਸਤਿਕਾਰ ਕਰਦੇ ਹਾਂ। ਹਰੇਕ ਖਿਡਾਰੀ ਸਾਡੇ ਵਾਸਤੇ ਸਤਿਕਾਰਯੋਗ ਆ, ਸਾਡੇ ਨਾਲ ਕੋਈ ਦੁਸ਼ਮਣੀ ਨਹੀਂ ਤੁਹਾਡੀ ਕਿਸੇ ਨਾਲ, ਪਰ ਅਸੀਂ ਲੈਬ 'ਚ ਟਾਂਗਾਂ ਪਾਈਆਂ, ਕਿਸੇ ਦਾ ਪੱਖਪਾਤ ਨਹੀਂ ਕਰਿਆ। ਜੇ ਕਿਸੇ ਨੂੰ ਸ਼ੱਕ ਹੈ ਬਾਬੇ ਦੇ ਜਦੋਂ ਮਰਜ਼ੀ ਸਹੁੰ ਪਵਾ ਲਿਓ। ਤੇਤੀ ਸਾਲ ਹੋ ਗਏ ਸਾਨੂੰ ਮੈਚ ਕਰਾਉਂਦਿਆਂ ਨੂੰ, ਹਰੇਕ ਟੀਮ ਸਾਡੇ ਜਿਹੜੀ ਖੇਡ ਕੇ ਜਾਂਦੀ ਹੈ, ਕੋਈ ਟੀਮ ਅੱਜ ਤੱਕ ਨਾਰਾਜ਼ ਹੋ ਕੇ ਨਹੀਂ ਗਈ। ਕੀ ਗੱਲ ਹੈ, ਇੱਕ ਦੋ ਦੋ ਟੀਮਾਂ ਯਾਰ ਐਂ ਕਰੀਆਂ ਤੁਸੀਂ, ਸੀਨੀਅਰ ਪਲੇਅਰ ਹੋ, ਰੋਜ਼ ਖੇਡਣ ਵਾਲੇ ਤੁਸੀਂ, ਐਡਾ ਇੰਨਾ ਤੁਹਾਡਾ ਨਾਂ ਹੈ, ਤੁਸੀਂ ਆਹ ਇੱਕ ਇੱਕ ਮੈਚ ਪਿੱਛੇ ਐਂ ਕਰੀ ਜਾਂਦੇ ਹੋ ਯਾਰ। ਅਸੀਂ ਸਹੁੰ ਖਾਣ ਨੂੰ ਤਿਆਰ ਹਾਂ ਜੇ ਕਿਸੇ ਦਾ ਕੋਈ ਪੱਖਪਾਤ ਕਰਿਆ, ਕਿਸੇ ਦਾ ਪੱਖਪਾਤ ਨਹੀਂ, ਜਮਾਂ ਨਰੋਲ ਟਾਈਆਂ ਪਾਈਆਂ, ਲੈਬ 'ਚ ਪਾਈਆਂ।